ਤੁਸੀਂ ਦੇਖ ਰਹੇ ਹੋ ਵਿਸਾਖੀ ਦੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਅਲੌਕਿਕ ਨਜ਼ਾਰਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ। ਅੱਜ ਬਾਰਿਸ਼ ਦਾ ਮੌਸਮ ਹੈ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਅੱਜ 13 ਅਪ੍ਰੈਲ ਖਾਲਸਾ ਸਿਰਜਣ ਦਿਵਸ। ਤੁਸੀਂ ਦੇਖ ਸਕਦੇ ਹੋ ਅਲੌਕਿਕ ਨਜ਼ਾਰਾ, ਇਹ ਦ੍ਰਿਸ਼ ਜਿਹੜਾ ਕਿ ਕਰਮਾਂ ਵਾਲਿਆਂ ਨੂੰ ਹੀ ਦੇਖਣ ਨੂੰ ਮਿਲਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਜੇ, ਸੰਗਤ ਦੇਖੋ ਹੁੰਮ ਹੁਮਾ ਕੇ ਪਹੁੰਚੀ ਆ। ਇਹ ਜਿਹੜਾ ਅਲੌਕਿਕ ਨਜ਼ਾਰਾ ਹੈ, ਦੇਖਣ ਵਾਲਾ ਹੈ। ਇਹ ਸ੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਪਹੁੰਚੀ ਹੋਈ ਆ ਤੇ ਆਪਣੇ ਕਰਮਾਂ ਨੂੰ ਸਵਾਰਦੇ ਹੋਏ ਅੱਜ ਵਿਸਾਖੀ ਵਾਲੇ ਦਿਨ ਇੱਥੇ ਹੁੰਮ ਹੁਮਾ ਕੇ ਸੰਗਤ ਜਿਹੜੀ ਆ ਉਹ ਪਹੁੰਚੀ ਆ ਤੇ ਅਦਭੁਤ ਨਜ਼ਾਰਾ ਤੁਸੀਂ ਦੇਖ ਸਕਦੇ ਜੇ। ਤੁਹਾਨੂੰ ਦੱਸ ਦਈਏ ਕਿ ਸੰਗਤ, ਬਾਰਿਸ਼ ਪੈ ਰਹੀ ਆ ਅੱਜ ਸਵੇਰ ਤੋਂ ਹੀ, ਪਰ ਸੰਗਤ ਨੂੰ ਇਸ ਤੇ ਕੋਈ ਵੀ ਅਸਰ ਨਹੀਂ ਆ। ਸੰਗਤ ਤੇ ਸ਼ਰਧਾ ਭਾਵਨਾ ਨਾਲ ਸੰਗਤ ਇੱਥੇ ਪਹੁੰਚੀ ਆ। ਤੁਸੀਂ ਭੀੜ ਦੇਖ ਸਕਦੇ ਹੋ ਕਿ ਕਿਵੇਂ ਸੰਗਤ ਇੱਥੇ ਹੁੰਮ ਹੁਮਾ ਕੇ ਪਹੁੰਚੀ ਆ ਤੇ ਸੰਗਤ ਦੀਆਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਤਾਂ ਤੁਸੀਂ ਦੇਖੋਗੇ ਕਿ ਸੰਗਤ ਬਹੁਤ ਜ਼ਿਆਦਾ ਇੱਥੇ ਪਹੁੰਚੀ ਹੋਈ ਆ। ਚਾਰੇ ਪਾਸੇ ਭੀੜ ਆ। ਤਸਵੀਰਾਂ ਤੁਸੀਂ ਦੇਖ ਸਕਦੇ ਜੇ। ਦੇਖੋ ਤੁਸੀਂ ਭੀੜ, ਬਹੁਤ ਜ਼ਿਆਦਾ ਸੰਗਤ ਆਈ ਆ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਪਹੁੰਚੀ ਆ। ਇਹ ਤੁਸੀਂ ਦੇਖੋ, ਦੀਪਮਾਲਾ ਕੀਤੀ ਗਈ ਆ।
ਸੰਗਤ ਵੱਲੋਂ ਦੀਵੇ ਜਗਾਏ ਗਏ ਨੇ ਤੇਲ ਦੇ। ਪੂਰੀ ਸਰੋਵਰ ਦੀ ਪਰਿਕਰਮਾ 'ਚ ਤੁਸੀਂ ਦੇਖ ਸਕਦੇ ਹੋ ਦੀਵੇ ਜਗਾ ਰਹੇ ਨੇ ਸੰਗਤ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਅਲੌਕਿਕ ਨਜ਼ਾਰਾ, ਬਹੁਤ ਹੀ ਮਨਮੋਹਕ ਨਜ਼ਾਰਾ। ਇਹ ਦਿਨ ਜਿਹੜਾ ਕਰਮਾਂ ਭਾਗਾਂ ਵਾਲਿਆਂ ਨੂੰ ਹੀ ਮਿਲਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ। ਦੇਖੋ ਤੁਸੀਂ, ਦੂਰ ਦੂਰ ਤੱਕ ਜਿਹੜੇ ਆ ਦੀਪਮਾਲਾ ਹੋਈ ਆ ਤੇ ਲੋਕਾਂ ਨੇ ਅੱਜ ਦੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਵਾਲੀ ਵਰਗਾ ਮਾਹੌਲ ਬਣਾਇਆ ਹੈ। ਸਰੋਵਰ ਦੇ ਕੰਢੇ ਤੁਸੀਂ ਦੇਖ ਸਕਦੇ ਜੇ ਦੀਪਮਾਲਾ ਜਿਹੜੀ ਆ ਉਹ ਕੀਤੀ ਗਈ ਆ ਤੇ ਦੀਵੇ ਜਗਾਏ ਗਏ ਨੇ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਜੇ। ਬਿਲਕੁਲ ਲਾਈਵ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਅਲੌਕਿਕ ਨਜ਼ਾਰਾ। ਆਤਿਸ਼ਬਾਜ਼ੀ ਸ਼ੁਰੂ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਜੇ ਆਤਿਸ਼ਬਾਜ਼ੀ ਦਾ ਅਦਭੁਤ ਨਜ਼ਾਰਾ। ਤੁਸੀਂ ਦੇਖ ਸਕਦੇ ਜੇ ਆਤਿਸ਼ਬਾਜ਼ੀ, ਬਹੁਤ ਹੀ ਸ਼ਾਨਦਾਰ ਨਜ਼ਾਰਾ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਜੇ। ਅਲੌਕਿਕ ਨਜ਼ਾਰਾ ਆਤਿਸ਼ਬਾਜ਼ੀ ਦਾ। ਵਾਹ, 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 ਵਾਹ! ਇਹ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਦੀਵਾਲੀ, ਵਿਸਾਖੀ ਤੇ ਦੀਵਾਲੀ, ਇਹ ਅਦਭੁਤ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਵੇਖਣ ਹੀ ਵਾਲਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਦਭੁਤ ਨਜ਼ਾਰਾ ਜਿਹੜਾ ਦੇਖਣ ਵਾਲਾ ਹੈ।